Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ ਤੇਰਾਂ ਹਜ਼ਾਰ ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ ਤਿੰਨ ਹਜ਼ਾਰ ਤਰਾਸੀ ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ ਤਿੰਨ ਹਜ਼ਾਰ ਤਿਰਾਸੀ ਤਿੰਨ ਹਜ਼ਾਰ ਤਿਰਾਸੀ ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਨਿਰਮਲ ਕੁਮਾਰ। ਅੱਜ MLA Labh Singh Ugoke Barnala ਵਿੱਚ ਖੜੇ ਆ, ਜਿੱਥੇ ਦੋ ਟਰੱਕ ਰਾਸ਼ਨ ਦੇ ਤੁਰ ਗਏ। ਨਾਲੇ ਜ਼ਿਲ੍ਹਾ ਪ੍ਰਧਾਨ ਪਰਮਿੰਦਰ ਸਿੰਘ ਭੰਗੂ ਜੀ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ ਸਤਿ ਸ਼੍ਰੀ ਅਕਾਲ, dainiksavera ਤੇ ਸਵਾਗਤ ਹੈ। ਸੋ ਸਰ, ਟਰੱਕ ਤੋਰੇ ਗਿਆ ਦੋ, ਕੀ ਕਹਿਣਾ ਚਾਹੁੰਦੇ?
dainiksavera ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜਿਹੜਾ ਹਰ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਆ, ਉਹਨਾਂ ਨੂੰ ਮਦਦ ਦੇ ਲਈ ਜਿਹੜਾ ਹਰ ਰੋਜ਼ ਜਿਹੜੀ ਮਦਦ ਭੇਜੀ ਜਾ ਰਹੀ ਆ। ਸੋ ਅੱਜ ਸਾਡੇ ਜ਼ਿਲ੍ਹੇ ਬਰਨਾਲੇ ਵੱਲੋਂ ਜਿਹੜਾ ਅਸੀਂ ਦੋ ਟਰੱਕ ਰਾਸ਼ਨ ਦੇ Firozpur ਜਿਹੜਾ ਲੈ ਕੇ ਜਾ ਰਹੇ ਹਾਂ ਤੇ ਅਸੀਂ ਤਕਰੀਬਨ ਦੁਪਹਿਰ ਤੱਕ ਉਹ ਰਾਸ਼ਨ ਆ ਜਿਹੜਾ ਉਹ ਲੋੜਵੰਦਾਂ ਤੱਕ ਪਹੁੰਚਾਵਾਂਗੇ। ਔਰ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਆਦੇਸ਼ ਆ ਕਿ ਜਿੰਨਾ ਸਮਾਂ ਸਥਿਤੀ ਨਾਰਮਲ ਨਹੀਂ ਹੋ ਜਾਂਦੀ, ਉਹਨਾਂ ਟਾਈਮ ਸਾਡੇ ਸਾਰੇ ਐਮ ਐਲ ਏ, ਸਾਡੇ ਚੇਅਰਮੈਨ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਔਰ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਔਰ ਸਰਕਾਰ ਇਸ ਚੀਜ਼ 'ਤੇ ਪਹਿਰਾ ਦੇ ਰਹੀ ਹੈ ਕਿ ਕਿਤੇ ਵੀ ਜਿਹੜੀ ਸਾਡੇ ਲੋਕਾਂ ਨੂੰ ਜਿਹੜੇ ਕਿਤੇ ਦਿੱਕਤ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਅਸੀਂ ਬਾਹਰ ਕੱਢੀਏ। ਚਲੋ ਇਹ ਕੁਦਰਤੀ ਕਰੋਪੀ ਹੈ ਕਿਉਂਕਿ ਬਰਸਾਤ ਜਿਹੜੀ ਬਹੁਤ ਜ਼ਿਆਦਾ ਹੋਈ ਆ, ਪਰ ਸਾਡਾ ਸਰਕਾਰ ਦੇ ਤੌਰ 'ਤੇ ਵੀ, ਇਨਸਾਨੀਅਤ ਦੇ ਤੌਰ 'ਤੇ ਵੀ ਇਹ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋਕਾਂ ਦੇ ਨਾਲ ਆ ਜਿਹੜਾ ਉਹ ਖੜ੍ਹੇ ਰਹੀਏ।
ਸਰ, ਸਮੱਗਰੀ ਦੀ ਗੱਲ ਕੀ ਕੁਛ ਕੁਛ ਆਈ ਉਹਦੇ ਵਿੱਚ?
ਇਹਦੇ ਵਿੱਚ ਜੀ ਇੱਕ ਪੂਰੀ ਕਿੱਟ ਬਣਾਈ ਗਈ ਆ ਜਿਹਦੇ ਵਿੱਚ ਆਟਾ, ਦਾਲ ਹੈ, ਅ, ਆਪਣਾ ਅ, ਸਾਰਾ ਸਮਾਨ ਜਿਹੜਾ ਘਰੇਲੂ ਰਸੋਈ ਦਾ ਹੁੰਦਾ, ਨਮਕ ਹੋ ਗਿਆ, ਮਿਰਚਾਂ, ਮਸਾਲੇ, ਕਿਉਂਕਿ ਉੱਧਰ ਹੁਣ ਪਾਣੀ ਦੇ ਨਾਲ ਸਾਰਾ ਕੁਛ ਹੀ ਜਿਹੜਾ ਉਹ ਤਬਾਹ ਹੋ ਗਿਆ।
ਸਾਰਾ ਹੀ ਸਮਾਨ ਆ ਰਸੋਈ।
ਅ, ਵੈਸੇ ਵੀ ਕੱਲ੍ਹ ਸਾਡੇ ਹਲਕੇ ਦੇ ਵਿੱਚੋਂ ਜਿਹੜਾ ਸਾਥੀਆਂ ਨੇ ਉਹ ਤੂੜੀ ਵੀ ਲੈ ਕੇ ਗਏ ਆ, ਜਿਹੜੀਆਂ ਅਚਾਰ ਵਾਲੀਆਂ ਗੰਢਾਂ ਹੁੰਦੀ ਆ ਉਹ ਵੀ ਲੈ ਕੇ ਗਿਆ। ਸਮਾਜ ਸੇਵੀ ਔਰ ਸੁਹਿਰਦ ਲੋਕ ਆਪਣੇ ਪੱਧਰ 'ਤੇ ਵੀ ਕਰ ਰਹੇ ਔਰ ਸਰਕਾਰ ਦਾ ਇਹ ਜਿਹੜਾ ਫਰਜ਼ ਹੈਗਾ ਔਰ ਸਰਕਾਰ ਵੀ ਦਿਨ ਰਾਤ ਜਿਹੜਾ ਲੱਗੀ ਹੋਈ ਹੈ। ਮੁੱਖ ਮੰਤਰੀ ਸਾਹਿਬ ਆਪਣਾ ਹੈਲੀਕਾਪਟਰ ਔਰ ਵੱਧ ਤੋਂ ਵੱਧ ਜਿਹੜੀਆਂ ਅ, ਅ, ਸਹੂਲਤਾਂ ਉੱਧਰਲੇ ਹਲਕੇ ਨੂੰ ਦਿੱਤੀਆਂ ਔਰ ਤਨਖਾਹਾਂ ਦੀ ਗੱਲ ਵੀ ਕਹੀ ਗਈ ਹੈ ਔਰ ਬਹੁਤ ਜਲਦ ਅਸੀਂ ਸਾਰੇ ਆਪਣੀਆਂ ਤਨਖਾਹਾਂ ਵੀ ਜਿਹੜੀਆਂ ਉਹ ਹੜ੍ਹ ਪ੍ਰਭਾਵਿਤ ਜਿਹੜਾ ਏਰੀਏ ਨੂੰ ਉਹ ਭੇਟ ਕਰਾਂਗੇ।
ਅ, ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਵੀ ਹੈਗੇ, ਉਹਨਾਂ ਨਾਲ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਅਸੀਂ ਜਿਵੇਂ ਐਮ ਐਲ ਏ ਸਾਹਿਬ ਨੇ ਦੱਸਿਆ ਕਿ ਮਾਨ ਸਾਹਿਬ ਨੇ ਸਰਕਾਰ ਆ ਜਿਹੜੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਿੱਥੇ ਵੀ ਨੁਕਸਾਨ ਹੋਇਆ ਉਹਨਾਂ ਭਰਾਵਾਂ ਨਾਲ ਸਾਰਿਆਂ ਨੇ ਡਟ ਕੇ ਖੜ੍ਹਨਾ। ਸਾਡੇ ਤਾਂ ਗੁਰੂਆਂ ਨੇ ਸਿਖਾਇਆ ਹੀ ਇਹ ਆ, ਆਪਾਂ ਤਾਂ ਜਾ ਕੇ ਲੰਗਰ ਲਾ ਦਿੰਦੇ ਹਾਂ ਵਿਦੇਸ਼ਾਂ 'ਚ, ਇਹ ਤਾਂ ਸਾਡੇ ਆਪਦੇ ਭਰਾਵਾਂ ਦਾ ਨੁਕਸਾਨ ਹੋਇਆ, ਉੱਥੇ ਅਸੀਂ ਅੱਜ ਹਜ਼ਾਰ ਕਿੱਟ ਭੇਜ ਰਹੇ ਹਾਂ। ਇਹ ਤਾਂ ਜੇ ਚਲੋ ਸ਼ੁਰੂਆਤ ਹੈ, ਇਹ ਤੋਂ ਬਾਅਦ ਅਸੀਂ ਕਹਿੰਦੇ ਹਾਂ ਚਲੋ ਮਾਹੌਲ ਆ ਜਿਹੜਾ ਉਹ ਜਲਦੀ ਸੁਖਾਵਾਂ ਹੋਵੇ, ਜੇ ਕੋਈ ਹੋਰ ਦਿੱਕਤ ਆਉਂਦੀ ਆ ਤਾਂ ਹੋਰ ਵੀ ਡਟ ਕੇ ਨਾਲ ਖੜਾਂਗੇ।
ਸਰ, ਜੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰੀਏ, ਬਰਨਾਲੇ ਜ਼ਿਲ੍ਹੇ ਦੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਇਸ ਚੀਜ਼ ਨੂੰ, ਲੱਗਦਾ ਲੋਕਾਂ ਨੂੰ ਮੂਹਰੇ ਕਰੇ ਸਹਿਯੋਗ ਇਹਨੂੰ ਕਰਨਾ ਚਾਹੀਦਾ?
ਬਿਲਕੁਲ, ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਆਪਦੇ ਤੌਰ 'ਤੇ ਵੀ ਕਰ ਰਹੇ ਹਾਂ, ਲੋਕ ਵੀ ਕਰ ਹੀ ਰਹੇ ਨੇ। ਅੱਜ ਮੈਨੂੰ ਇੱਕ ਫੋਨ ਆਇਆ ਉੱਥੋਂ, ਮੈਂ ਆਪਣਾ ਨੰਗਲ ਪਿੰਡ ਤੋਂ, ਉਹ ਤੂੜੀ ਦੀਆਂ ਅਤੇ ਆਹ ਜਿਹੜੀਆਂ ਪਸ਼ੂਆਂ ਲਈ ਹਰਾ ਚਾਰਾ ਲੈ ਕੇ ਜਾ ਰਹੇ ਆ, ਲੋਕ ਵੀ ਕਰ ਰਹੇ ਆਪਦੇ ਲੈਵਲ 'ਤੇ।
ਸਰ, ਕਿੰਨੇ ਟਰੱਕ ਤੁਰੇ ਗਏ ਅੱਜ?
ਅੱਜ ਦੋ ਟਰੱਕ, ਦੋ ਟਰੱਕ।
ਮੈਂ ਕ੍ਰਿਸ਼ਨ ਕੁਮਾਰ ਬਿੱਟੂ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਬਰਨਾਲਾ। ਜਿਹੜੇ ਸਾਡੇ ਰਾਸ਼ਨ ਦੇ ਟਰੱਕ ਅੱਜ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ, ਸਾਡੇ ਐਮ ਐਲ ਏ ਸਾਹਿਬ ਅ, Labh Singh Ugoke ਅਤੇ ਸਾਡੇ ਪਰਮਜੀਤ ਸਿੰਘ ਭੰਗੂ ਜੀ ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ, ਉਹਨਾਂ ਦੇ ਸਦਕਾ ਸਾਡੇ ਐਮ ਪੀ ਸਾਹਿਬ ਮੀਤ ਹੇਅਰ ਜੀ, ਇਹ ਸਾਰਾ ਰਾਸ਼ਨ ਸਮੱਗਰੀ ਅਸੀਂ ਸਾਰਿਆਂ ਨੇ ਇਕੱਠੇ ਕਰਕੇ, ਸਰਕਾਰ ਦਾ ਵੀ ਇਹਦੇ 'ਚ ਯੋਗਦਾਨ ਆ, ਸਾਰੇ ਜ਼ਿਲ੍ਹੇ ਦਾ ਵੀ ਯੋਗਦਾਨ ਆ, ਅਸੀਂ ਇਕੱਠੇ ਕਰਕੇ ਦੋ ਟਰੱਕ ਭੇਜਿਆ, ਜਿਹਦੇ 'ਚ ਹਜ਼ਾਰ ਕਿੱਟ ਆ, ਹਜ਼ਾਰ ਕਿੱਟ ਤਿਆਰ ਕਰਾ ਕੇ Firozpur ਭੇਜੀ ਆ ਤਾਂ ਕਿ ਉੱਥੇ ਲੋਕਾਂ ਨੂੰ ਜਿਹੜਾ ਵੀ ਖਾਣ ਪੀਣ ਦਾ ਰਾਸ਼ਨ ਮਿਲ ਸਕੇ। ਅਸੀਂ ਮੈਂ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਜੀ, ਉੱਥੇ ਇਸ ਟਾਈਮ ਦਵਾਈਆਂ ਦੀ ਅਤੇ ਪਾਣੀ ਦੀਆਂ ਬੋਤਲਾਂ ਦੀ ਬਹੁਤ ਵੱਡੀ ਜ਼ਰੂਰਤ ਆ। ਇੱਕ ਜਿਹੜੇ ਪਸ਼ੂ ਆ ਉਹ ਵੀ ਭੁੱਖੇ ਮਰ ਰਹੇ ਆ, ਵੀ ਇੱਕ ਅਸੀਂ ਪਿੰਡਾਂ ਵਾਲਿਆਂ ਨੂੰ ਵੀ ਅਪੀਲ ਕ- ਅਪੀਲ ਕਰਦੇ ਹਾਂ ਵੀ ਉੱਥੇ ਚਾਰਾ ਵੀ ਭੇਜਿਆ ਜਾਵੇ, ਮੈਡੀਸਨ ਵੀ ਭੇਜੀ ਜਾਵੇ। ਅਤੇ ਆਪਾਂ ਇਹ ਸਾਰੇ ਜਿਵੇਂ ਹੁਣ ਇਹ ਗੱਲ ਥੋੜ੍ਹੀ ਜਿਹੀ ਉਹ ਹੋ ਜਾਂਦੀ ਆ, ਜਿਹੜੇ ਲੇਡੀਜ਼ ਪੈਡ ਵਰਤਦੇ ਆ, ਉਹ ਪੈਡ ਵੀ ਉੱਥੇ ਬਹੁਤ ਜ਼ਰੂਰੀ ਨੇ। ਸਾਡੇ ਸੰਸਥਾਵਾਂ ਨੇ ਪਹਿਲਾਂ ਵੀ ਅਸੀਂ ਭੇਜੇ ਸੀ ਸਾ- ਸਾਂਝਾ ਆਸਰਾ ਵੈਲਫੇਅਰ ਸੁਸਾਇਟੀ ਕੰਨੀਓ, ਹੋ ਸਕਦਾ ਅਸੀਂ ਇੱਕ 'ਤੇ ਵੀ ਮੈਂ ਮੀਟਿੰਗ ਕਰ ਰਹੇ ਹਾਂ ਸਾਂਝਾ ਆਸਰਾ ਵੈਲਫੇਅਰ ਸੁਸਾਇਟੀ 'ਚ, ਅਸੀਂ ਉੱਥੇ ਲੇਡੀਜ਼ ਵਾਸਤੇ ਪੈਡ ਵੀ ਭੇਜੀਏ, ਉੱਥੇ ਉਹਦੀ ਵੀ ਬਹੁਤ ਜ਼ਰੂਰਤ ਆ।
ਡੀਸੀ ਵਗੈਰਾ ਅ, ਨਾਲ ਵੀ ਮੀਟਿੰਗ ਇਸ ਸੰਬੰਧ ਵਿੱਚ ਜੀ?
ਹਾਂਜੀ, ਕੱਲ੍ਹ ਡੀ ਸੀ ਸਾਹਿਬ ਨੇ ਦੋ ਵਜੇ ਮੀਟਿੰਗ ਬੁਲਾਈ ਸੀ, ਸਾਰਿਆਂ ਸ਼ਹਿਰ ਦੀਆਂ ਸੰਸਥਾਵਾਂ ਸੀ ਉਹਨਾਂ 'ਚ, ਉੱਥੇ ਵੀ ਸਾਰੇ ਨੇ ਇਹੀ ਗੱਲ ਕਹੀ ਆ ਵੀ ਡੀ ਸੀ ਸਾਹਿਬ ਨੂੰ ਵੀ ਜਿੰਨਾ ਵੀ ਸਾਡਾ ਯੋਗਦਾਨ ਪਾਇਆ ਗਿਆ ਇਸ ਜੱਗ 'ਚ, ਅਸੀਂ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ।
ਇਹ ਸਨ ਐਮਐਲਏ Labh Singh Ugoke ਨੇ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। dainiksavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਐਮਐਲਏ Labh Singh Ugoke ਬਰਨਾਲਾ ਵਿੱਚ ਖੜੇ ਆ, ਜਿੱਥੇ ਦੋ ਟਰੱਕ ਰਾਸ਼ਨ ਦੇ ਤੁਰ ਗਏ। ਨਾਲੇ ਜ਼ਿਲ੍ਹਾ ਪ੍ਰਧਾਨ ਪਰਮਿੰਦਰ ਸਿੰਘ ਭੰਗੂ ਜੀ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ, dainiksavera ਤੇ ਸਵਾਗਤ ਹੈ। ਸੋ ਸਰ, ਟਰੱਕ ਤੋਰੇ ਗਿਆ ਦੋ, ਕੀ ਕਹਿਣਾ ਚਾਹੁੰਦੇ?
dainiksavera ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜਿਹੜਾ ਹਰ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਆ, ਉਹਨਾਂ ਨੂੰ ਮਦਦ ਦੇ ਲਈ ਜਿਹੜਾ ਹਰ ਰੋਜ਼ ਜਿਹੜੀ ਮਦਦ ਭੇਜੀ ਜਾ ਰਹੀ ਹੈ। ਸੋ ਅੱਜ ਸਾਡੇ ਜ਼ਿਲ੍ਹੇ ਬਰਨਾਲੇ ਵੱਲੋਂ ਜਿਹੜਾ ਅਸੀਂ ਦੋ ਟਰੱਕ ਰਾਸ਼ਨ ਦੇ Firozpur ਜਿਹੜਾ ਲੈ ਕੇ ਜਾ ਰਹੇ ਹਾਂ ਤੇ ਅਸੀਂ ਤਕਰੀਬਨ ਦੁਪਹਿਰ ਤੱਕ ਉਹ ਰਾਸ਼ਨ ਆ ਜਿਹੜਾ ਉਹ ਲੋੜਵੰਦਾਂ ਤੱਕ ਪਹੁੰਚਾਵਾਂਗੇ। ਔਰ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਆਦੇਸ਼ ਹੈ ਕਿ ਜਿੰਨਾ ਸਮਾਂ ਸਥਿਤੀ ਨਾਰਮਲ ਨਹੀਂ ਹੋ ਜਾਂਦੀ, ਓਨਾ ਟਾਈਮ ਸਾਡੇ ਸਾਰੇ ਐਮ ਐਲ ਏ, ਸਾਡੇ ਚੇਅਰਮੈਨ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਔਰ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਔਰ ਸਰਕਾਰ ਇਸ ਚੀਜ਼ 'ਤੇ ਪਹਿਰਾ ਦੇ ਰਹੀ ਹੈ ਕਿ ਕਿਤੇ ਵੀ ਜਿਹੜੀ ਸਾਡੇ ਲੋਕਾਂ ਨੂੰ ਜਿਹੜੇ ਕਿਤੇ ਦਿੱਕਤ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਅਸੀਂ ਬਾਹਰ ਕੱਢੀਏ। ਚਲੋ, ਇਹ ਕੁਦਰਤੀ ਕਰੋਪੀ ਹੈ ਕਿਉਂਕਿ ਬਰਸਾਤ ਜਿਹੜੀ ਬਹੁਤ ਜ਼ਿਆਦਾ ਹੋਈ ਆ, ਪਰ ਸਾਡਾ ਸਰਕਾਰ ਦੇ ਤੌਰ 'ਤੇ ਵੀ, ਇਨਸਾਨੀਅਤ ਦੇ ਤੌਰ 'ਤੇ ਵੀ ਇਹ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋਕਾਂ ਦੇ ਨਾਲ ਆ ਜਿਹੜਾ ਉਹ ਖੜ੍ਹੇ ਰਹੀਏ।
ਸਰ, ਸਮੱਗਰੀ ਦੀ ਗੱਲ ਕੀ ਕੁਛ ਕੁਛ ਆਈ ਉਹਦੇ ਵਿੱਚ?
ਇਹਦੇ ਵਿੱਚ ਜੀ ਇੱਕ ਪੂਰੀ ਕਿੱਟ ਬਣਾਈ ਗਈ ਆ ਜਿਹਦੇ ਵਿੱਚ ਆਟਾ, ਦਾਲ ਹੈ, ਆਪਣਾ ਸਾਰਾ ਸਮਾਨ ਜਿਹੜਾ ਘਰੇਲੂ ਰਸੋਈ ਦਾ ਹੁੰਦਾ, ਨਮਕ ਹੋ ਗਿਆ, ਮਿਰਚਾਂ, ਮਸਾਲੇ, ਕਿਉਂਕਿ ਉੱਧਰ ਹੁਣ ਪਾਣੀ ਦੇ ਨਾਲ ਸਾਰਾ ਕੁਛ ਹੀ ਜਿਹੜਾ ਉਹ ਤਬਾਹ ਹੋ ਗਿਆ।
ਸਾਰੇ ਸਮਾਨ ਆ।
ਵੈਸੇ ਵੀ ਕੱਲ੍ਹ ਸਾਡੇ ਹਲਕੇ ਦੇ ਵਿੱਚੋਂ ਜਿਹੜਾ ਸਾਥੀਆਂ ਨੇ ਉਹ ਤੂੜੀ ਵੀ ਲੈ ਕੇ ਗਏ ਆ, ਜਿਹੜੀਆਂ ਅਚਾਰ ਵਾਲੀਆਂ ਗੰਢਾਂ ਹੁੰਦੀਆਂ ਉਹ ਵੀ ਲੈ ਕੇ ਗਿਆ। ਸਮਾਜ ਸੇਵੀ ਔਰ ਸੁਹਿਰਦ ਲੋਕ ਆਪਣੇ ਪੱਧਰ 'ਤੇ ਵੀ ਕਰ ਰਹੇ ਔਰ ਸਰਕਾਰ ਦਾ ਇਹ ਜਿਹੜਾ ਫਰਜ਼ ਹੈਗਾ ਔਰ ਸਰਕਾਰ ਵੀ ਦਿਨ ਰਾਤ ਜਿਹੜਾ ਲੱਗੀ ਹੋਈ ਹੈ। ਮੁੱਖ ਮੰਤਰੀ ਸਾਹਿਬ ਆਪਣਾ ਹੈਲੀਕਾਪਟਰ ਔਰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਉੱਧਰਲੇ ਹਲਕੇ ਨੂੰ ਦਿੱਤੀਆਂ ਔਰ ਤਨਖਾਹਾਂ ਦੀ ਗੱਲ ਵੀ ਕਹੀ ਗਈ ਹੈ ਔਰ ਬਹੁਤ ਜਲਦ ਅਸੀਂ ਸਾਰੇ ਆਪਣੀਆਂ ਤਨਖਾਹਾਂ ਵੀ ਜਿਹੜੀਆਂ ਉਹ ਹੜ੍ਹ ਪ੍ਰਭਾਵਿਤ ਜਿਹੜਾ ਏਰੀਏ ਨੂੰ ਉਹ ਭੇਟ ਕਰਾਂਗੇ।
ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਵੀ ਹੈਗੇ, ਉਹਨਾਂ ਨਾਲ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਅਸੀਂ ਜਿਵੇਂ ਐਮ ਐਲ ਏ ਸਾਹਿਬ ਨੇ ਦੱਸਿਆ ਕਿ ਮਾਨ ਸਾਹਿਬ ਨੇ ਸਰਕਾਰ ਆ ਜਿਹੜੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਿੱਥੇ ਵੀ ਨੁਕਸਾਨ ਹੋਇਆ ਉਹਨਾਂ ਭਰਾਵਾਂ ਨਾਲ ਸਾਰਿਆਂ ਨੇ ਡਟ ਕੇ ਖੜ੍ਹਨਾ। ਸਾਡੇ ਤਾਂ ਗੁਰੂਆਂ ਨੇ ਸਿਖਾਇਆ ਹੀ ਇਹ ਆ, ਆਪਾਂ ਤਾਂ ਜਾ ਕੇ ਲੰਗਰ ਲਾ ਦਿੰਦੇ ਹਾਂ ਵਿਦੇਸ਼ਾਂ 'ਚ, ਇਹ ਤਾਂ ਸਾਡੇ ਆਪਦੇ ਭਰਾਵਾਂ ਦਾ ਨੁਕਸਾਨ ਹੋਇਆ, ਉੱਥੇ ਅਸੀਂ ਅੱਜ ਹਜ਼ਾਰ ਕਿੱਟ ਭੇਜ ਰਹੇ ਹਾਂ। ਇਹ ਤਾਂ ਜੇ ਚਲੋ ਸ਼ੁਰੂਆਤ ਹੈ, ਇਹ ਤੋਂ ਬਾਅਦ ਅਸੀਂ ਕਹਿੰਦੇ ਹਾਂ ਚਲੋ ਮਾਹੌਲ ਆ ਜਿਹੜਾ ਉਹ ਜਲਦੀ ਸੁਖਾਵਾਂ ਹੋਵੇ, ਜੇ ਕੋਈ ਹੋਰ ਦਿੱਕਤ ਆਉਂਦੀ ਆ ਤਾਂ ਹੋਰ ਵੀ ਡਟ ਕੇ ਨਾਲ ਖੜਾਂਗੇ।
ਸਰ, ਜੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰੀਏ, ਬਰਨਾਲੇ ਜ਼ਿਲ੍ਹੇ ਦੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਇਸ ਚੀਜ਼ ਨੂੰ, ਲੱਗਦਾ ਲੋਕਾਂ ਨੂੰ ਮੂਹਰੇ ਕਰੇ ਸਹਿਯੋਗ ਨੂੰ ਕਰਨਾ ਚਾਹੀਦਾ?
ਬਿਲਕੁਲ, ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਆਪਦੇ ਤੌਰ 'ਤੇ ਵੀ ਕਰ ਰਹੇ ਹਾਂ, ਲੋਕ ਵੀ ਕਰ ਹੀ ਰਹੇ ਨੇ। ਅੱਜ ਮੈਨੂੰ ਇੱਕ ਫੋਨ ਆਇਆ ਉੱਥੋਂ, ਮੈਂ ਆਪਣਾ ਨੰਗਲ ਪਿੰਡ ਤੋਂ, ਉਹ ਤੂੜੀ ਦੀਆਂ ਅਤੇ ਆਹ ਜਿਹੜੀਆਂ ਪਸ਼ੂਆਂ ਲਈ ਹਰਾ ਚਾਰਾ ਲੈ ਕੇ ਜਾ ਰਹੇ ਆ, ਲੋਕ ਵੀ ਕਰ ਰਹੇ ਆ ਆਪਦੇ ਲੈਵਲ 'ਤੇ।
ਸਰ, ਕਿੰਨੇ ਟਰੱਕ ਤੁਰੇ ਗਏ ਅੱਜ?
ਅੱਜ ਦੋ ਟਰੱਕ, ਦੋ ਟਰੱਕ।
ਮੈਂ ਕ੍ਰਿਸ਼ਨ ਕੁਮਾਰ ਬਿੱਟੂ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਬਰਨਾਲਾ। ਜਿਹੜੇ ਸਾਡੇ ਰਾਸ਼ਨ ਦੇ ਟਰੱਕ ਅੱਜ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ, ਸਾਡੇ ਐਮ ਐਲ ਏ ਸਾਹਿਬ Labh Singh Ugoke ਅਤੇ ਸਾਡੇ ਪਰਮਜੀਤ ਸਿੰਘ ਭੰਗੂ ਜੀ ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ, ਉਹਨਾਂ ਦੇ ਸਦਕਾ ਸਾਡੇ ਐਮ ਪੀ ਸਾਹਿਬ ਮੀਤ ਹੇਅਰ ਜੀ, ਇਹ ਸਾਰਾ ਰਾਸ਼ਨ ਸਮੱਗਰੀ ਅਸੀਂ ਸਾਰਿਆਂ ਨੇ ਇਕੱਠੇ ਕਰਕੇ, ਸਰਕਾਰ ਦਾ ਵੀ ਇਹਦੇ 'ਚ ਯੋਗਦਾਨ ਆ, ਸਾਰੇ ਜ਼ਿਲ੍ਹੇ ਦਾ ਵੀ ਯੋਗਦਾਨ ਆ। ਅਸੀਂ ਇਕੱਠੇ ਕਰਕੇ ਦੋ ਟਰੱਕ ਭੇਜਿਆ, ਜਿਹ 'ਚ ਹਜ਼ਾਰ ਕਿੱਟ ਆ, ਹਜ਼ਾਰ ਕਿੱਟ ਤਿਆਰ ਕਰਾ ਕੇ Firozpur ਭੇਜੀ ਆ ਤਾਂ ਕਿ ਉੱਥੇ ਲੋਕਾਂ ਨੂੰ ਜਿਹੜਾ ਵੀ ਖਾਣ ਪੀਣ ਦਾ ਰਾਸ਼ਨ ਮਿਲ ਸਕੇ। ਅਸੀਂ ਮੈਂ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਜੀ, ਉੱਥੇ ਇਸ ਟਾਈਮ ਦਵਾਈਆਂ ਦੀ ਅਤੇ ਪਾਣੀ ਦੀਆਂ ਬੋਤਲਾਂ ਦੀ ਬਹੁਤ ਵੱਡੀ ਜ਼ਰੂਰਤ ਆ। ਇੱਕ ਜਿਹੜੇ ਪਸ਼ੂ ਆ ਉਹ ਵੀ ਭੁੱਖੇ ਮਰ ਰਹੇ ਆ। ਵੀ ਇੱਕ ਅਸੀਂ ਪਿੰਡਾਂ ਵਾਲਿਆਂ ਨੂੰ ਵੀ ਅਪੀਲ ਅਪੀਲ ਕਰਦੇ ਹਾਂ ਵੀ ਉੱਥੇ ਚਾਰਾ ਵੀ ਭੇਜਿਆ ਜਾਵੇ, ਮੈਡੀਸਨ ਵੀ ਭੇਜੀ ਜਾਵੇ। ਅਤੇ ਆਪਾਂ ਇਹ ਸਾਰੇ ਜਿਵੇਂ ਹੁਣ ਇਹ ਗੱਲ ਥੋੜ੍ਹੀ ਜਿਹੀ ਉਹ ਹੋ ਜਾਂਦੀ ਆ, ਜਿਹੜੇ ਲੇਡੀਜ਼ ਪੈਡ ਵਰਤਦੇ ਆ, ਉਹ ਪੈਡ ਵੀ ਉੱਥੇ ਬਹੁਤ ਜ਼ਰੂਰੀ ਨੇ। ਸਾਡੇ ਸੰਸਥਾਵਾਂ ਨੇ ਪਹਿਲਾਂ ਵੀ ਅਸੀਂ ਭੇਜੇ ਸੀ ਸਾਂਝਾ ਆਸਰਾ ਵੈਲਫੇਅਰ ਸੁਸਾਇਟੀ ਕੰਨੀਓ। ਹੋ ਸਕਦਾ ਅਸੀਂ ਇੱਕ ਵੀ ਮੈਂ ਮੀਟਿੰਗ ਕਰ ਰਹੇ ਹਾਂ ਸਾਂਝਾ ਆਸਰਾ ਵੈਲਫੇਅਰ ਸੁਸਾਇਟੀ 'ਚ, ਅਸੀਂ ਉੱਥੇ ਲੇਡੀਜ਼ ਵਾਸਤੇ ਪੈਡ ਵੀ ਭੇਜੀਏ, ਉੱਥੇ ਉਹਦੀ ਵੀ ਬਹੁਤ ਜ਼ਰੂਰਤ ਆ।
ਡੀਸੀ ਵਗੈਰਾ ਅ, ਨਾਲ ਵੀ ਮੀਟਿੰਗ ਇਸ ਸੰਬੰਧ ਵਿੱਚ?
ਹਾਂਜੀ, ਕੱਲ੍ਹ ਡੀ ਸੀ ਸਾਹਿਬ ਨੇ ਦੋ ਵਜੇ ਮੀਟਿੰਗ ਬੁਲਾਈ ਸੀ, ਸਾਰਿਆਂ ਸ਼ਹਿਰ ਦੀਆਂ ਸੰਸਥਾਵਾਂ ਸੀ ਉਹਨਾਂ 'ਚ। ਉੱਥੇ ਵੀ ਸਾਰੇ ਨੇ ਇਹੀ ਗੱਲ ਕਹੀ ਆ ਵੀ ਡੀ ਸੀ ਸਾਹਿਬ ਨੂੰ ਵੀ ਜਿੰਨਾ ਵੀ ਸਾਡਾ ਯੋਗਦਾਨ ਪਾਇਆ ਗਿਆ ਇਸ ਜੱਗ 'ਚ, ਅਸੀਂ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ।
ਇਹ ਸਨ ਐਮਐਲਏ Labh Singh Ugoke ਨੇ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। dainiksavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।